ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਇਆ ਅੰਦਰ ਪਾਪ ਪੁੰਨ ਦੋਇ ਭਾਈ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਦੋਵੇਂ ਮਾਰ ਜਾਏ ਇਕਤ ਘਰ ਆਵੈ, ਗੁਰਮਤਿ ਸਹਿਜ ਸਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਉਚਾਰਨ ਕੀਤੀਆਂ ਗੁਰਬਾਣੀ ਦੀਆਂ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਸੌ ਛੱਬੀ ਅੰਗ ਤੇ ਸੁਭਾਇਮਾਨ ਹਨ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਜੋ ਉਪਦੇਸ਼ ਦੇ ਰਹੇ ਹਨ, ਸਾਨੂੰ ਜੋ ਸਿੱਖਿਆ ਦੇ ਰਹੇ ਹਨ, ਆਓ ਇਸ ਦੀ ਵਿਚਾਰ ਕਰੀਏ। ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਇੱਥੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਹਉਮੈ ਦੇ ਪ੍ਰਭਾਵ ਹੇਠ ਰਹਿਣ ਵਾਲੇ ਮਨੁੱਖ ਦੇ ਸਰੀਰ ਅੰਦਰ ਹਉਮੈ ਤੋਂ ਪੈਦਾ ਹੋਏ ਦੋਵੇਂ ਭਰਾ ਪਾਪ ਤੇ ਪੁੰਨ ਵਸਦੇ ਹਨ, ਕਿਉਂਕਿ ਹਉਮੈ ਵਿੱਚ ਆ ਕੇ ਇਨਸਾਨ ਪਾਪ ਕਰਦਾ ਹੈ ਤੇ ਪੁੰਨ ਕਰਕੇ ਇਨਸਾਨ ਹਉਮੈ ਵਿੱਚ ਆ ਜਾਂਦਾ ਹੈ, ਅਹੰਕਾਰ ਵਿੱਚ ਆ ਜਾਂਦਾ ਹੈ ਕਿ ਮੈਂ ਅੱਜ ਗੁਰਦੁਆਰਾ ਸਾਹਿਬ ਲੰਗਰ ਲਗਾ ਕੇ ਆਇਆ ਹਾਂ, ਮੈਂ ਅੱਜ ਇੱਥੇ ਛਬੀਲ ਲਾਈ ਹੈ, ਮੈਂ ਅੱਜ ਇੱਥੇ ਹੌਸਪਿਟ ਹੌਸਪੀਟਲ ਵਿੱਚ ਬਲੱਡ ਦਾਨ ਕਰਕੇ ਆਇਆ ਹਾਂ, ਮੈਂ ਅੱਜ ਕਿਸੇ ਸਕੂਲ ਵਿੱਚ ਕਾਪੀਆਂ ਕਿਤਾਬਾਂ ਦੇ ਕੇ ਆਇਆ ਹਾਂ। ਇਸ ਤਰ੍ਹਾਂ ਕਰਕੇ ਸਾਡਾ ਪੁੰਨ ਵੀ ਪਾਪ ਦੇ ਬਰਾਬਰ ਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਹਉਮੈ ਵਿੱਚ ਆ ਕੇ ਕੀਤੇ ਹੋਏ ਪੁੰਨ ਨੂੰ ਵੀ ਪਾਪ ਬਰਾਬਰ ਕਿਹਾ ਹੈ, ਪਾਪ ਪੁੰਨ ਦੋਏ ਭਾਈ।
ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਦੋਹਾਂ ਨੇ ਮਿਲ ਕੇ ਆਪਣੀ ਹੀ ਦੁਨੀਆ ਵਸਾਈ ਹੋਈ ਹੈ। ਇੱਥੇ ਗੁਰੂ ਸਾਹਿਬ ਨੇ ਬਾਹਰਲੀ ਦੁਨੀਆ ਦੀ ਗੱਲ ਨਹੀਂ ਕੀਤੀ, ਇਹ ਅੰਦਰਲੀ ਦੁਨੀਆ, ਸਰੀਰ ਦੇ ਅੰਦਰਲੀ ਦੁਨੀਆ ਦੀ ਗੱਲ ਕੀਤੀ ਹੈ। ਜੋ ਮਨ ਰੂਪੀ ਮਨ ਨੇ ਆਪਣਾ ਸਰੀਰ ਬਣਾਇਆ ਹੋਇਆ ਹੈ, ਉੱਥੇ ਇਹਨਾਂ ਨੇ ਦੋਹਾਂ ਨੇ ਮਿਲ ਕੇ ਆਪਣੀ ਹੀ ਦੁਨੀਆ ਵਸਾਈ ਹੋਈ ਹੈ। ਦੋਹਾਂ ਨੇ ਮਿਲ ਕੇ ਮਨ ਨੂੰ ਹਉਮੈ ਵਿੱਚ ਲਿਆਂਦਾ ਹੋਇਆ ਹੈ। ਦੋਵੇਂ ਮਾਰ ਜਾਏ ਇਕਤ ਘਰ ਆਵੈ, ਗੁਰਮਤਿ ਸਹਿਜ ਸਮਾਵਣਿਆ। ਜਿਸ ਮਨੁੱਖ ਨੇ, ਜਿਸ ਮਨ ਨੇ, ਮੇਰੇ ਮਨ ਨੇ ਗੁਰੂ ਦੀ ਮੱਤ ਲੈ ਕੇ ਇਹਨਾਂ ਦੋਵਾਂ ਦੇ ਪ੍ਰਭਾਵ ਨੂੰ ਮਾਰ ਲਿਆ ਹੈ, ਹੁਣ ਮੇਰਾ ਮਨ ਇੱਕੋ ਘਰ ਪਰਮਾਤਮਾ ਦੀ ਸ਼ਰਨ ਵਿੱਚ ਆ ਗਿਆ ਹੈ। ਹੁਣ ਮੇਰੇ ਮਨ ਗੁਰੂ ਦੀ ਮੱਤ ਅਨੁਸਾਰ ਚੱਲਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹੈ। ਹੁਣ ਮੇਰੇ ਮਨ ਨੇ ਗੁਰੂ ਦੀ ਮੱਤ ਲੈ ਕੇ ਗੁਰੂ ਦੀ ਮੱਤ ਅਨੁਸਾਰ ਚੱਲਦਾ ਹੈ ਤੇ ਜੋ ਮੇਰੇ ਮਨ ਵਿੱਚ ਪਾਪ ਤੇ ਪੁੰਨ ਕਰਕੇ ਹਉਮੈ ਆਈ ਹੋਈ ਸੀ, ਹੁਣ ਉਸ ਤੇ ਮੈਂ ਕਾਬੂ ਪਾ ਲਿਆ ਹੈ। ਹੁਣ ਮੈਂ ਹਮੇਸ਼ਾ ਆਤਮਿਕ ਅਡੋਲਤਾ 'ਚ ਲੀਨ ਰਹਿੰਦਾ ਹੈ ਲੀਨ ਰਹਿੰਦਾ ਹਾਂ, ਗੁਰੂ ਦੀ ਮੱਤ ਅਨੁਸਾਰ ਚੱਲਦਾ ਹਾਂ, ਗੁਰੂ ਦੀ ਸ਼ਰਨ ਵਿੱਚ ਰਹਿੰਦਾ ਹਾਂ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਵਿਚਾਰ ਕਰਦਿਆਂ ਜਾਣੇ ਅਣਜਾਣੇ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਮੈਂ ਖਿਮਾ ਦਾ ਜਾਚਕ ਹਾਂ। ਜੇ ਤੁਹਾਨੂੰ ਵਿਚਾਰ ਚੰਗੀ ਗੁਰੂ ਦੀ, ਜੋ ਮੈਂ ਸਤਿਗੁਰੂ ਦੀ ਤੋਂ ਸਿੱਖਿਆ ਲੈ ਕੇ ਜੋ ਮੈਂ ਵਿਚਾਰ ਕਰਦਾ ਹਾਂ, ਜੇ ਤੁਹਾਨੂੰ ਇਹ ਚੰਗੀ ਲੱਗਦੀ ਹੈ ਤਾਂ ਅੱਗੇ ਗੁਰੂ ਨਾਨਕ ਦੇਵ ਜੀ ਦੀ ਇਸ ਵਿਚਾਰਧਾਰਾ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਹਰ ਇੱਕ ਇਨਸਾਨ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਤੇ ਚੱਲ ਸਕੇ। ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।